ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਮਾਰ ਦਾ ਤਾਪ ਝੱਲਿਆ ਨਹੀਂ ਜਾ ਰਿਹਾ, ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਹਰ ਪਿੰਡ ਜਿਹੜਾ ਆ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਏ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪਿੰਡਾਂ ਦੇ ਵਿੱਚ ਅਜੇ ਵੀ ਇੰਨਾ ਜ਼ਿਆਦਾ ਪਾਣੀ ਹੈ ਕਿ ਹੜ੍ਹ ਦੇ ਨਾਲ ਮਾਰੇ ਲੋਕਾਂ ਦੇ ਬੇਹਾਲ ਬੁਰੇ ਹਾਲ ਹੋਏ ਪਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੂਰਾ ਪੰਜਾਬ ਜਿਹੜਾ ਆ ਉਹਨਾਂ ਦੀ ਸੇਵਾ ਭਾਵਨਾ ਦੇ ਲਈ ਉੱਭਰਿਆ ਹੋਇਆ ਹੈ ਤੇ ਵੱਖ-ਵੱਖ ਥਾਵਾਂ ਤੋਂ ਸੇਵਾ ਲੈ ਕੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਨੌਜਵਾਨਾਂ ਵੱਲੋਂ, ਕਈ ਸੰਸਥਾਵਾਂ ਵੱਲੋਂ ਜਾਇਆ ਜਾ ਰਿਹਾ ਆ। ਪਰ ਉਹਨਾਂ ਦਾ ਉਹ ਘਾਟਾ ਤਾਂ ਅਸੀਂ ਪੂਰਾ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਮਦਦ ਵਾਸਤੇ ਜਿਹੜਾ ਆ ਅਸੀਂ ਗਾਂਹ ਵਧੂ ਸੋਚ ਰੱਖ ਕੇ ਜਿਹੜਾ ਆ ਹੈਲਪ ਦੇ ਲਈ ਤੁਰੇ ਹੋਏ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਪਿੰਡ ਗਿੱਲਾਂਵਾਲੀ ਤੋਂ ਵੀ ਨੌਜਵਾਨਾਂ ਨੇ ਰਾਹਤ ਸਮੱਗਰੀ ਜਿਹੜੀ ਏ ਉਹ ਹੜ੍ਹ ਪੀੜਤਾਂ ਦੇ ਲਈ ਭੇਜੀ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ 'ਚ ਹੜ੍ਹ ਦੇ ਕਾਰਨ ਹਾਲਾਤ ਅਜੇ ਵੀ ਉਸੇ ਤਰ੍ਹਾਂ ਹੀ ਬਣੇ ਹੋਏ ਹਨ। ਇੱਕ ਪਾਸੇ ਹੜ੍ਹ ਦੀ ਮਾਰ ਪਈ ਹੋਈ ਹੈ, ਦੂਜੇ ਪਾਸੇ ਬਰਸਾਤ ਵੀ ਨਿਰੰਤਰ ਚੱਲ ਰਹੀ ਹੈ, ਜਿਸ ਕਾਰਨ ਹਾਲਾਤ ਹੋਰ ਵਿਗੜਨ ਦੀ ਸੰਭਾਵਨਾ ਹੈ। ਹੜ੍ਹ ਪੀੜਤ ਦੀ ਮਦਦ ਲਈ ਵੱਖ-ਵੱਖ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਹਨ। ਪਿੰਡ ਗਿੱਲਾਂਵਾਲੀ ਦੇ ਨੌਜਵਾਨ ਸਰਪੰਚ ਟੋਨੀ ਨੇ ਦੱਸਿਆ ਕਿ ਪਿੰਡ ਦੇ ਸਮੂਹ ਨੌਜਵਾਨਾਂ ਦੀ ਮਦਦ ਦੇ ਨਾਲ ਹੜ੍ਹ ਪੀੜਤਾਂ ਲਈ ਪਾਣੀ, ਖਾਣ ਪੀਣ ਦੀਆਂ ਰਸਤਾਂ ਅਤੇ ਦਵਾਈਆਂ ਲੈ ਕੇ ਜਾ ਰਹੇ ਹਾਂ। ਉਹਨਾਂ ਦੱਸਿਆ ਕਿ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਲਈ ਸਮੱਗਰੀ ਇਕੱਠੀ ਕੀਤੀ ਗਈ ਹੈ, ਜੋ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ 'ਚ ਵੰਡੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੇ ਨਾਲ ਇੰਨੀ ਵੱਡੀ ਮਾਰ ਪਈ ਹੈ ਕਿ ਪੂਰਾ ਪੰਜਾਬ ਪਾਣੀ ਦੇ ਨਾਲ ਡੁੱਬਿਆ ਪਿਆ ਆ। ਹਰ ਪਾਸੇ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਆ। ਲੋਕ 20-20 ਸਾਲ ਪਿੱਛੇ ਪੈ ਗਏ ਨੇ, ਕਈਆਂ ਦੇ ਛੱਤਾਂ ਸਿਰ ਤੋਂ ਡਿੱਗ ਪਈਆਂ ਨੇ, ਕਈਆਂ ਦੇ ਹਾਲਾਤ ਬਹੁਤ ਬੁਰੇ ਹੋ ਗਏ ਨੇ। ਉੱਥੇ ਹੀ ਲੋਕਾਂ ਦੇ ਨਾਲ ਨਾਲ ਪਸ਼ੂਆਂ ਦਾ ਵੀ ਬਹੁਤ ਬੁਰਾ ਹਾਲ ਆ ਤੇ ਜਿੱਥੇ ਲੋਕ ਰਾਸ਼ਨ ਸਮੱਗਰੀ ਲੈ ਕੇ ਤੇ ਰਸਦ ਲੈ ਕੇ ਜਿਹੜੀ ਏ ਉਹ ਇਹਨਾਂ ਤੱਕ ਪਹੁੰਚ ਕਰ ਰਹੇ ਨੇ, ਉੱਥੇ ਹੀ ਬਹੁਤ ਸਾਰੇ ਵੀਰ ਜਿਹੜੇ ਆ ਉਹ ਡੰਗਰਾਂ ਪਸ਼ੂਆਂ ਦੇ ਲਈ ਵੀ ਜਿਹੜਾ ਆ ਉਹ ਚਾਰਾ ਲੈ ਕੇ, ਦਾਣਾ ਵੰਡ ਲੈ ਕੇ ਜਾ ਰਹੇ ਨੇ। ਤੁਹਾਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਜੇਕਰ ਤੁਹਾਡੇ ਵੀ ਆਲੇ ਦੁਆਲੇ ਤੋਂ ਕੁਝ ਨੌਜਵਾਨ ਰਲ ਕੇ ਇਹ ਕਾਰਜ ਕਰਨਾ ਚਾਹੁੰਦੇ ਆ ਤੇ ਉਹ ਕਰ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਲੋਕਾਂ ਨੂੰ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਵੱਧ ਤੋਂ ਵੱਧ ਜਿਹੜਾ ਆ ਆਪਣੀ ਸੇਵਾ ਲੈ ਕੇ ਪਹੁੰਚੋ। ਦੂਸਰੀ ਗੱਲ ਬੇਨਤੀ ਇੱਥੇ ਇਹ ਵੀ ਕਰਦੇ ਆ ਕਿ ਰਾਸ਼ਨ ਪਾਣੀ ਲੈ ਕੇ ਜ਼ਰੂਰ ਜਾਓ, ਪਰ ਉਹਨਾਂ ਲੋਕਾਂ ਤੱਕ ਵੀ ਪਹੁੰਚੋ ਜਿਹੜੇ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਬੈਠੇ ਨੇ, ਕਿਉਂਕਿ ਬਹੁਤ ਸਾਰੀਆਂ ਟਰਾਲੀਆਂ, ਬਹੁਤ ਸਾਰੀਆਂ ਗੱਡੀਆਂ ਐਸੀਆਂ ਥਾਵਾਂ ਤੇ ਜਾ ਕੇ ਰਾਸ਼ਨ ਵੰਡੀ ਜਾ ਰਹੀਆਂ ਨੇ ਜਿਹੜੀਆਂ ਕਿ ਸਿਰਫ ਹਾਈਵੇ ਦੇ ਨਾਲ ਜਾਂ ਮੇਨ ਸੜਕ ਦੇ ਨਾਲ ਲੱਗਦੇ ਇਹ ਏਰੀਏ ਨੇ, ਪਰ ਥੱਲੇ ਡੂੰਘੇ ਏਰੀਆ 'ਚ ਜਿਹੜੇ ਨੇ ਲਹਿੰਦੇ ਪਾਸੇ ਨੂੰ ਜਾਂ ਡੂੰਘੇ ਪਾਸੇ ਨੂੰ ਜਿਹੜੇ ਜਿਹੜੇ ਆਪਾਂ ਲਿੰਕ ਰੋਡ ਕਹਿ ਸਕਦੇ ਆ, ਉਹਨਾਂ ਰੋਡਾਂ ਦੇ ਉੱਤੇ ਥੋੜਾ ਥੋੜਾ ਪਾਣੀ ਉਤਰਿਆ ਹੋਇਆ ਆ। ਕੋਸ਼ਿਸ਼ ਕਰੋ ਵੀ ਉਹਨਾਂ ਲੋਕਾਂ ਤੱਕ ਵੀ ਰਾਸ਼ਨ ਪਹੁੰਚਾ ਦਿੱਤਾ ਜਾਵੇ ਤਾਂ ਕਿ ਉਹਨਾਂ ਨੂੰ ਵੀ ਮਾਲੀ ਸਹਾਇਤਾ ਮਿਲ ਸਕੇ ਤੇ ਖਾਣ ਪੀਣ ਦੀਆਂ ਰਸਦਾਂ ਮਿਲ ਸਕਣ, ਪਸ਼ੂਆਂ ਦਾ ਵੀ ਜਿਹੜਾ ਆ ਉੱਥੇ ਹਾਲ ਠੀਕ ਹੋ ਸਕੇ। ਵੱਧ ਤੋਂ ਵੱਧ ਜਿਹੜਾ ਆ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਦੇ ਨਾਲ ਜੁੜ ਕੇ ਤੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾ ਸਕਣ ਤੇ ਉਹਨਾਂ ਵੀਰ ਭਰਾਵਾਂ ਦਾ, ਭੈਣਾਂ ਦਾ ਜਿਹੜਾ ਆ ਭਲਾ ਹੋ ਸਕੇ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਆਰਾਮ ਦੇ ਨਾਲ।
ਨਾਮ ਤੁਹਾਡਾ?
ਮੇਰਾ ਨਾਮ ਟੋਨੀ ਅਗਸਟੀਨਾ, ਪਿੰਡ ਗਿੱਲਾਂਵਾਲੀ ਦਾ ਮੈਂ ਸਰਪੰਚ ਹਾਂ ਜੀ।
ਕਿਹੜੀ ਸੰਸਥਾ ਇਹ ਜਾ ਰਹੀ ਹੈ?
ਸਾਡਾ ਫਿਲਹਾਲ ਸਾਡੀ ਕ੍ਰਿਸਚੀਅਨ ਵੈਲਫੇਅਰ ਸੁਸਾਇਟੀ ਵੀ ਹੈ ਔਰ ਉਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਯੂਥ ਜਿਹੜਾ ਵਾ ਉਹ ਇਕੱਠਾ ਹੋ ਕੇ ਅਸੀਂ ਜਾ ਰਹੇ ਹਾਂ। ਕਾਫੀ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਕਿ ਹੜ੍ਹ ਦੇ ਕਾਰਨ ਬਹੁਤ ਹਾਲਾਤ ਜਿਹੜੇ ਸੀ ਖਰਾਬ ਹੋ ਚੁੱਕੇ ਨੇ ਤੇ ਅਸੀਂ ਪਰਸਨਲੀ ਵੀ ਵਿਜ਼ਿਟ ਕਰਕੇ ਆਏ ਹਾਂ ਤੇ ਵਿਜ਼ਿਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਹਾਲਾਤ ਬਹੁਤ ਮੰਦੇ ਨੇ ਤੇ ਸਾਡੇ ਸਾਰੇ ਭਰਾਵਾਂ ਨੇ ਇਹ ਸਹਿਯੋਗ ਦਿੱਤਾ ਵਾ, ਚਾਹੁੰਦੇ ਨੇ ਕਿ ਅਸੀਂ ਸਾਰੇ ਰਲ ਕੇ ਹੈਲਪ ਕਰ ਸਕੀਏ।
ਸਰ, ਇਹਦਾ ਪੈਸਾ ਫਿਰ ਕਿਸ ਤਰ੍ਹਾਂ ਆਉਂਦਾ ਵਾ, ਕਿੰਨੇ ਲੋਕ ਹੈ ਸੰਸਥਾ 'ਚ, ਇਹ ਦੱਸ ਦਿਓ।
ਪੈਸਾ ਸਾਰਾ ਸਾਡਾ ਜੀ ਸਾਡੇ ਪਿੰਡ ਦੇ ਲੋਕਾਂ ਨੇ ਇਕੱਠਾ ਕੀਤਾ, ਮੁੰਡਿਆਂ ਨੇ, ਨੌਜਵਾਨ ਮੁੰਡਿਆਂ ਨੇ ਇਕੱਠਾ ਕੀਤਾ ਜੀ ਔਰ ਜਿੰਨੇ ਵੀ NRI ਭਰਾ ਦੋਸਤ, ਯਾਰ ਦੋਸਤ ਨੇ, ਭਰਾ ਨੇ, ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਯੋਗਦਾਨ ਪਾਇਆ ਵਾ ਔਰ ਇਹ ਯੋਗਦਾਨ ਅਸੀਂ ਇਸ ਕਰਕੇ ਪਾ ਰਹੇ ਹਾਂ ਵੀ ਜਿੰਨੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਹੋ ਸਕਦੀ ਹੈ ਜਾਂ ਹੜ੍ਹ ਨਾਲ ਪ੍ਰਭਾਵਿਤ ਲੋਕ ਆ, ਉਹਨਾਂ ਦੀ ਸੇਵਾ ਕਰੀਏ।
ਤੁਸੀਂ ਉੱਥੇ ਗਏ ਹੋ, ਕਿੱਦਾਂ ਦੇ ਹਾਲਾਤ ਲੋਕਾਂ ਦੇ ਵੇਖੇ?
ਅਸੀਂ ਉੱਥੇ ਗਏ ਹਾਂ ਜੀ, ਮੈਂ ਵਿਜ਼ਿਟ ਕਰਕੇ ਆਇਆ, ਪਰਸਨਲੀ ਮੈਂ ਵਿਜ਼ਿਟ ਕੀਤਾ ਵਾ ਤੇ ਮੈਂ ਵੇਖਿਆ ਵਾ ਵੀ ਉੱਥੇ ਹੜ੍ਹ ਦੇ ਕਾਰਨ ਲੋਕਾਂ ਦੇ ਸਮਾਨ ਸਾਰਾ ਖਰਾਬ ਹੋ ਚੁੱਕਿਆ ਵਾ। ਬਹੁਤ ਸਾਰੀ ਪ੍ਰੋਬਲਮ ਖਾਣ ਵਾਲੇ ਖਾਣੇ ਦੀ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਉਸ ਤੋਂ ਇਲਾਵਾ ਅਸੀਂ ਵੇਖਿਆ ਹੈ ਕਿ ਮੱਛਰ ਦੇ ਬੜਾ ਜਿਹੜਾ ਜ਼ੋਰ ਹੈ, ਕਿਉਂਕਿ ਪਾਣੀ ਉੱਥੇ ਖੜਾ ਹੋਇਆ ਵਾ, ਉਹਦਾ ਕਰਕੇ ਮੈਡੀਸਿਨ ਦੀ ਵੀ ਬੜੀ ਪ੍ਰੋਬਲਮ ਆ ਔਰ ਮੱਛਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਅਸੀਂ ਅੱਜ ਸੋਚਿਆ ਵਾ ਕਿ ਨਾਲ ਨਾਲ ਖਾਣਾ ਪਾਣੀ ਵੀ ਲੈ ਕੇ ਜਾਵਾਂਗੇ, ਨਾਲ ਕੁਝ ਮੈਡੀਸਿਨ ਜਿੱਦਾਂ ਓਡੋਮੋਸ ਵਗੈਰਾ ਲੈ ਕੇ ਚੱਲੇ ਆ ਤਾਂ ਕਿ ਲੋਕ ਉਹ ਜਿਹੜੀ ਉਹਨੂੰ ਇਸਤੇਮਾਲ ਕਰ ਸਕਣ।
ਕਿੰਨੇ ਦਿਨ ਹੋ ਗਏ ਤੁਹਾਨੂੰ ਰਾਹਤ ਪਹੁੰਚਾਉਂਦੇ ਉੱਥੇ?
ਅੱਜ ਫਿਲਹਾਲ ਅਸੀਂ ਸਾਡਾ ਪਹਿਲਾ ਦਿਨ ਜੇ ਤੇ ਉਸ ਤੋਂ ਪਹਿਲਾਂ ਆਪਾਂ ਗਏ ਆ, ਪਰ ਪਿੰਡ ਲੈਵਲ ਤੇ ਨਹੀਂ ਗਏ। ਉਸ ਤੋਂ ਇਲਾਵਾ ਪਹਿਲਾਂ ਆਪਾਂ ਦੂਸਰੇ ਸੰਸਥਾਵਾਂ ਦੇ ਨਾਲ ਜਾ ਕੇ ਵੇਖਿਆ, ਹਾਲਾਤ ਵੇਖੇ, ਮੌਕੇ ਨੂੰ ਵੇਖਿਆ ਵਾ। ਅੱਜ ਸਾਡੇ ਪਿੰਡ ਦੇ ਆਪਣੇ ਸਾਰੇ ਨੌਜਵਾਨ ਮੁੰਡਿਆਂ ਨੇ ਇਹ ਯੋਗਦਾਨ ਦਿੱਤਾ ਵਾ ਔਰ ਇਹਨਾਂ ਨੇ ਇੱਕ ਉਪਰਾਲਾ ਸ਼ੁਰੂ ਕੀਤਾ ਵਾ ਕਿ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ।
ਕੀ ਕੀ ਲੈ ਕੇ ਜਾ ਰਹੇ ਹੋ?
ਅਸੀਂ ਅੱਜ ਪਾਣੀ ਲੈ ਕੇ ਜਾ ਰਹੇ ਹਾਂ ਜੀ, ਬ੍ਰੈਡ ਲੈ ਕੇ ਜਾ ਰਹੇ ਹਾਂ, ਬਿਸਕਿਟ ਲੈ ਕੇ ਜਾ ਰਹੇ ਹਾਂ ਔਰ ਓਡੋਮੋਸ ਲੈ ਕੇ ਜਾ ਰਹੇ ਹਾਂ।
ਭਾਜੀ, ਕੀ ਨਾਮ ਤੁਹਾਡਾ?
ਪਾਸਟਰ ਪਿਆਰਾ ਮਸੀਹ ਮੈਂ ਬੋਲਦਾ ਪਿੰਡ ਗਿੱਲਾਂਵਾਲੀ ਕਿਲੇ ਤੋਂ।
ਸਰ, ਆਹ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ, ਕਿੰਨਾ ਵਾਸਤੇ ਖੜਦੇ ਪਏ ਤੇ ਕਿਉਂ ਖੜਦੇ?
ਅਸੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਭੈਣ ਭਰਾ ਨੇ ਜਿਹੜੇ ਬਹੁਤ ਸਮਾਨ, ਡੰਗਰ, ਬਹੁਤ ਹਾਲਾਤ ਮਾੜੇ ਨੇ, ਇਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਦੋਵਾਂ ਪਿੰਡਾਂ ਦੇ ਨੌਜਵਾਨਾਂ ਨੇ ਬੜੀ ਵਧੀਆ ਸੋਚ ਸੋਚੀ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਬਹੁਤ ਕਈ ਦਿਨਾਂ ਤੋਂ ਭੁੱਖੇ ਨੇ, ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ, ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਕਿ ਜਿਹੜਾ ਭੁੱਖਾ ਹੈ ਉਹਨੂੰ ਰੋਟੀ ਦਿਓ। ਇਹ ਸਾਡੀ ਨੌਜਵਾਨਾਂ ਦੀ ਜਿਹੜੀ ਸੋਚ ਹੈ ਦੋਵਾਂ ਪਿੰਡਾਂ ਦੀ ਬੜੀ ਵਧੀਆ ਵਾ। ਨਿਰੇ ਕ੍ਰਿਸਚਨ ਨਹੀਂ, ਦੂਜੀ ਬਰਾਦਰੀ ਦੇ ਵੀ ਨੌਜਵਾਨ ਰਲ ਕੇ ਇਹ ਉਪਰਾਲਾ ਕੀਤਾ ਵਾ ਔਰ ਅਸੀਂ ਇਹ ਉਪਰਾਲਾ ਇਸ ਲਈ ਕਰ ਰਹੇ ਹਾਂ ਕਿ ਉਹਨਾਂ ਦੀ ਮਦਦ ਹੋ ਸਕੇ। ਮੈਂ ਚਰਚ ਵਿੱਚ ਰੋਜ਼ ਇਹਨਾਂ ਲੋਕਾਂ ਦੇ ਲਈ ਪ੍ਰਾਰਥਨਾ ਵੀ ਕਰ ਰਿਹਾ ਵਾਂ, ਦੁਆ ਵੀ ਕਰ ਰਿਹਾ ਵਾਂ ਔਰ ਅੱਜ ਅਸੀਂ ਇਹ ਨੌਜਵਾਨਾਂ ਵੱਲੋਂ ਜੋ ਰਾਸ਼ਨ ਤਿਆਰ ਕੀਤਾ ਗਿਆ, ਸਮਾਨ ਤਿਆਰ ਕੀਤਾ ਗਿਆ, ਉਹਨੂੰ ਲੈ ਕੇ ਜਾ ਰਹੇ ਹਾਂ।
ਸਰ, ਦੇਖਿਆ ਜਾਏ ਤੇ ਜਦੋਂ ਕਿ ਪੰਜਾਬ ਦੇ ਔਖਾ ਟਾਈਮ ਹੁੰਦਾ, ਜਿਹੜੀਆਂ ਸਾਡੇ ਤੇ ਧਰਮ ਸਾਰੇ ਹੀ ਆ ਇਕੱਠੇ ਹੋ ਕੇ ਚੱਲਦੇ ਆ, ਕਿਉਂਕਿ ਪੰਜਾਬ ਦਾ ਸਾਥ ਦੇਣ ਵਾਸਤੇ ਸਾਰੇ ਧਰਮ ਇਕੱਠੇ ਹੋ ਜਾਂਦੇ ਆ, ਉਹਨੂੰ ਕਿੱਦਾਂ ਦੇਖਦੇ ਤੁਸੀਂ?
ਹਾਂ, ਬਹੁਤ ਵਧੀਆ, ਕਿਉਂਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਤੇ ਅਸੀਂ ਸਾਰੀਆਂ ਕੌਮਾਂ, ਸਾਰੀ ਬਰਾਦਰੀ ਇਕੱਠੇ ਹੋ ਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਸਾਡੀ ਸਿੱਖਿਆ, ਸਾਡਾ ਸਮਾਜ, ਸਾਡਾ ਪੰਜਾਬ, ਸਾਡੀ ਸਿੱਖਿਆ ਜਿਹੜੀ ਆ ਉਹੀ ਦੱਸਦੀ ਆ ਕਿ ਅਸੀਂ ਇੱਕ ਹੋ ਕੇ ਹਰ ਇੱਕ ਦੀ ਮਦਦ ਕਰ ਸਕੀਏ।
ਤੁਹਾਡੀ ਸੰਸਥਾ ਦੇ ਵਿੱਚ ਕਰੇ ਮਸੀਹ ਭਾਈਚਾਰੇ ਦੇ ਕਿ ਹੋਰ ਪਿੰਡ ਦੇ ਹੋਰ ਵੀ ਲੋਕ ਹੈਗੇ ਨਾਲ ਦੇ?
ਨਹੀਂ, ਦੂਸਰੇ ਲੋਕ ਵੀ ਨੇ, ਮੇਰੇ ਭਰਾ ਨੇ ਆ ਚਾਹ ਜਿਨ੍ਹਾਂ ਦੇ ਮਨ ਵਿੱਚ ਆਇਆ ਵਾ ਵੀ ਚਾਹ ਜਿਹੜੀ ਆ ਸੇਵਾ ਕਰ ਰਹੇ ਨੇ, ਇਹ ਬਰਾਦਰੀ ਦੂਸਰੀ ਹੈ ਫਿਰ ਵੀ ਲੈ ਕੇ ਆਏ ਨੇ। ਬਾਕੀ ਦੂਜੀ ਬਰਾਦਰੀ ਵੀ ਸਾਡੇ ਮੇਲ ਮਿਲਾਪ ਕਰਕੇ ਅਸੀਂ ਇਹ ਕੰਮ ਕਰੇ। ਨਿਰਾ ਅੱਜ ਨਹੀਂ, ਹੋਰ ਵੀ ਲੋੜ ਪਈ ਤੇ ਵੱਧ ਤੋਂ ਵੱਧ ਅਸੀਂ ਸਾਰੇ ਦੋਵਾਂ ਨਗਰਾਂ ਵੱਲੋਂ ਇਕੱਠੇ ਹੋ ਕੇ ਹੋਰ ਵੀ ਮਦਦ ਕਰਨ ਦੀ ਉਪਰਾਲਾ ਕਰਾਂਗੇ।